ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ Singh JNY ਦੀ ਵੀਡੀਓ ਦੇ ਵਿੱਚ, ਤੇ ਅੱਜ ਆਪਾਂ ਆਏ ਆ ਜੀ ਗੜਸ਼ੰਕਰ ਵਿਖੇ। ਅੱਜ ਮਲਕੀਤ Singh ਜੀ ਸਾਡੇ ਜਥੇਦਾਰ ਸਾਹਿਬ। ਬਾਬਾ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਚੜ੍ਹਦੀ ਕਲਾ ਜੀ, ਬਹੁਤ ਸਾਰੇ ਅੱਜ ਪ੍ਰੋਗਰਾਮ ਆ। ਸਭ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਵਸ ਨੂੰ ਸਮਰਪਿਤ, ਬਾਬਾ ਜੀਵਨ Singh ਜੀ ਦੇ ਆਗਮਨ ਪੁਰਬ ਨੂੰ ਸਮਰਪਿਤ। ਉਸ ਤੋਂ ਬਾਅਦ ਪਤਾ ਲੱਗਾ ਜੀ ਅੱਜ ਭਾਈ ਜਟਾਣਾ ਜੀ SYL ਦੇ ਉਹਨਾਂ ਦਾ ਸ਼ਹੀਦੀ ਪੁਰਬ ਵੀ ਆ। ਸੋ
ਮਹਾਰਾਜ ਗੁਰਤਾ ਗੱਦੀ ਦਿਵਸ ਵੀ ਆ।
ਕਿਆ ਬਾਤ ਹੈ ਜੀ। Singh ਸਾਹਿਬ ਦੱਸ ਰਹੇ ਕਿ ਹਾਂਜੀ ਹਾਂਜੀ।
ਗੁਰੂ ਸਾਹਿਬ ਕਿਰਪਾ ਕਰਨ, ਭਾਈ ਜੈਤਾ ਜੀ, ਬਾਬਾ ਜੀਵਨ Singh ਜੀ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਅੰਦਰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦਿਹਾੜੇ ਦੀ ਖੁਸ਼ੀ ਅੰਦਰ, ਸਮੂਹ ਸ਼ਹੀਦਾਂ ਸਿੰਘਾਂ ਦੀ ਯਾਦ ਅੰਦਰ ਆਨੰਦਪੁਰ ਚੌਂਕ 'ਚ ਸ਼ਰਦਾਈਆਂ ਦੇ ਅਤੇ ਸ਼ਹੀਦੀ ਦੇਗਾਂ ਦੇ ਜਿਹੜੇ ਲੰਗਰ ਨੇ ਚੜ੍ਹਦੀ ਕਲਾ ਦੇ ਵਿੱਚ ਤਿਆਰ ਹੋ ਰਹੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਭਾਈ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਆ। ਗੁਰੂ ਸਾਹਿਬ ਕਿਰਪਾ ਕਰਨ, ਫੌਜਾਂ ਨੂੰ ਤਿਆਰ ਬਰ ਤਿਆਰ ਰੱਖਣ, ਬਾਣੀ ਬਾਣੇ ਦੇ ਪ੍ਰੇਮ ਅਤੇ ਗੁਰੂ ਸਾਹਿਬ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ, ਭਜਨ ਬੰਦਗੀ ਦੀ ਦਾਤ ਝੋਲੀ ਵਿੱਚ ਪਾਉਣ ਗੁਰੂ ਸਾਹਿਬ। ਆਪਸੀ ਪੰਥ ਵਿੱਚ ਇਕੱਤਰਤਾਈਆਂ, ਪ੍ਰੇਮ ਭਾਵਨਾ, ਸਿਦਕ ਸਲੂਕ ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖਣ। ਵਾਹਿਗੁਰੂ ਜੀ ਕਾ
Khalsa, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਅੱਜ ਸ਼ਰਦਾਈਆਂ ਦੇ ਲੰਗਰ ਲੱਗ ਰਹੇ ਆ ਤੇ ਜਲੰਧਰ ਤੋਂ ਵੀ ਸੰਗਤਾਂ ਪਹੁੰਚੀਆਂ। ਸਾਡੇ ਵੀਰ ਸ਼ੇਰ Singh ਜੀ, Khalsa ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹੋਰ ਸਭ ਚੜ੍ਹਦੀ ਕਲਾ ਜੀ। ਤੇ ਇੱਧਰ Singh ਸਾਰੇ ਲੱਗੇ ਹੋਏ ਆ ਜੀ, ਸ਼ਰਦਾਈਆਂ ਤਿਆਰ ਕਰਨ ਨੂੰ ਰਗੜੇ ਲੱਗ ਰਹੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੁਨਹਿਰੇ ਤੇ ਸਲੋਤਰ ਲਗਾਤਾਰ ਚੱਲ ਰਹੇ ਆ, Singh ਚੇਂਜ ਚੇਂਜ ਹੋ ਰਹੇ ਆ, ਆਪਣੀ ਆਪਣੀ ਸੇਵਾ 'ਚ ਲੱਗੇ ਹੋਏ ਆ। ਸ਼ਹੀਦੀ ਦੇਗਾਂ ਤਿਆਰ ਬਰ ਤਿਆਰ ਆ, ਅਰਦਾਸ ਬੇਨਤੀ ਹੋਣ ਜਾ ਰਹੀ ਆ। ਸਾਡੇ ਭਾਵਜਲ Singh ਜੀ।
ਜਾਵੇ ਫਤਿਹ ਪਾਵੇ, ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸੋ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੋਈ ਹੈ ਇੱਥੇ। ਬਾਬਾ ਮੇਜਰ Singh ਸੋਢੀ ਵੀ ਪਹੁੰਚ ਰਹੇ ਆ ਆਪਣੇ ਪੂਰੇ ਜਥੇ ਦੇ ਨਾਲ। ਸੋ ਤਿਆਰੀਆਂ ਚੱਲ ਰਹੀਆਂ ਜੀ ਪੂਰੇ ਜ਼ੋਰਾਂ ਤੇ। ਤੇ ਇੱਧਰ ਸ਼ਰਦਾਈਆਂ ਲਈ ਟੇਬਲ ਤਿਆਰ ਆ ਸਾਰਾ।
ਸਤਿ ਸ੍ਰੀ ਅਕਾਲ।
ਅਰਦਾਸ ਬੇਨਤੀ ਹੋਣ ਜਾ ਰਹੀ ਹੈ ਜੀ, ਔਰ ਉਹਨੂੰ ਭੋਗ ਲੱਗੂਗਾ, ਉਸ ਤੋਂ ਬਾਅਦ ਸੰਗਤਾਂ ਲਈ।
ਫਤਿਹ ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਲ ਨੌ ਨਿਧ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ Singh ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ
ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਡੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ Khalsa ਜੀ ਬੋਲੋ ਜੀ
ਵਾਹਿਗੁਰੂ।
ਵਾਹਿਗੁਰੂ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਦੇ ਤਾਂ ਨਿਓਟਿਆਂ ਦੀ ਓਟ ਪੰਥਕ ਪਿਤਾ ਅਕਾਲੀ ਪਿਤਾ ਧੰਨ ਧੰਨ ਗੁਰੂ ਗੋਬਿੰਦ Singh ਮਹਾਰਾਜ, ਪੰਥਕ ਮਾਤਾ ਮਾਤਾ ਸਾਹਿਬ ਕੌਰ ਜੀ, ਦਾਦਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਦਾਦੀ ਮਾਤਾ ਗੁਜਰੀ ਕੌਰ ਸਾਹਿਬ ਜੀ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਪੰਚਮ ਪਿਤਾ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦ ਭਾਈ ਮਤੀ ਦਾਸ, ਸ਼ਹੀਦ ਭਾਈ ਸਤੀ ਦਾਸ, ਸ਼ਹੀਦ ਭਾਈ ਦਿਆਲਾ ਜੀ, ਸ਼ਹੀਦ ਭਾਈ ਮਨੀ Singh, ਸ਼ਹੀਦ ਭਾਈ ਤਾਰੂ Singh, Sikh ਕੌਮ ਦੇ ਜਰਨੈਲ ਸ਼ਹੀਦ ਬਾਬਾ ਬੰਦਾ Singh ਬਹਾਦਰ ਜੀ, ਅਮਰ ਸ਼ਹੀਦ ਬਾਬਾ ਦੀਪ Singh ਜੀ ਸ਼ਹੀਦ, ਸਮੂਹ ਸ਼ਹੀਦੋ ਸਿੰਘੋ ਮਹਾਂਪੁਰਖੋ, ਚੱਕਰਵਰਤੀ ਸਮਰਾਟ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਓ, ਅਕਾਲ ਪੁਰਖ ਸੱਚੇ ਪਿਤਾ ਵਾਹਿਗੁਰੂ ਜੀ, ਧੰਨ ਧੰਨ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਸ ਵੇਲੇ ਅਕਾਲ ਪੁਰਖ ਸੱਚੇ ਪਿਤਾ ਵਾਹਿਗੁਰੂ ਜੀ ਅਰਦਾਸ ਬੇਨਤੀ ਮਹਾਰਾਜ, ਸਤਿਗੁਰ ਸੱਚੇ ਪਾਤਸ਼ਾਹ ਆਪਣੇ ਚਰਨਾਂ ਵਿੱਚ ਪ੍ਰਵਾਨ ਕਰਨੀ ਮਹਾਰਾਜ। ਆਪ ਜੀ ਦੇ ਬਚਨ ਹਨ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸੁਖਿਆ ਸੁਖ ਵਰਤਾਈ ਦੁੱਖਾਂ ਦਾ ਕਰੀ ਨਾਸ, ਨਾਨਕ ਸੁਖਾ ਸੋ ਸਕੈ ਸਭੈ ਕਾਰਜ ਰਾਸ। ਪੈ ਗਏ ਰਗੜੇ ਮਿਟ ਗਏ ਝਗੜੇ, ਰਗੜੋ ਰਗੜਾ ਹੋਈ, ਭੁੱਖਾ ਨੰਗਾ ਨਾ ਰਹੇ ਕੋਈ। ਪਾਤਸ਼ਾਹ ਜੀਓ, ਅਕਾਲੀ ਪਿਤਾ ਗੁਰੂ ਗੋਬਿੰਦ Singh ਮਹਾਰਾਜ, ਮਾਤਾ ਸਾਹਿਬ ਕੌਰ ਜੀ, ਅਕਾਲ ਪੁਰਖ ਵਾਹਿਗੁਰੂ ਜੀ ਆਪ ਜੀ ਦੇ ਬਖਸ਼ੇ ਭੰਡਾਰਿਆਂ ਵਿੱਚੋਂ ਮਹਾਰਾਜ ਜੀ, ਆਪ ਜੀ ਦੀਆਂ ਲਾਡਲੀਆਂ ਫੌਜਾਂ Nihang Singh ਫੌਜਾਂ ਮਹਾਰਾਜ ਇਕੱਤਰ ਹੋ ਕਰਕੇ ਪਾਤਸ਼ਾਹ ਜੀਓ ਸ਼ਰਦਾਈਆਂ ਦੇ ਪ੍ਰਸ਼ਾਦ ਧੰਨ ਧੰਨ ਬਾਬਾ ਜੀਵਨ Singh ਜੀ ਮਹਾਰਾਜ, ਜੰਗੀ ਜਰਨੈਲ ਸਤਿਗੁਰੂ ਜੀ, ਸ਼੍ਰੋਮਣੀ ਜਰਨੈਲ ਪਾਤਸ਼ਾਹ ਜੀ, ਤਿੰਨਾਂ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਦੀ ਖੁਸ਼ੀ ਅੰਦਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦਿਹਾੜੇ ਦੀ ਖੁਸ਼ੀ ਅੰਦਰ ਸਮੂਹ ਸ਼ਹੀਦਾਂ ਸਿੰਘਾਂ ਦੀ ਯਾਦ ਅੰਦਰ ਪਾਤਸ਼ਾਹ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਬਖਸ਼ੇ ਭੰਡਾਰਿਆਂ ਵਿੱਚੋਂ ਮਹਾਰਾਜ ਸ਼ਹੀਦੀ ਦੇਗਾਂ ਦੇ ਪ੍ਰਸ਼ਾਦ ਤਿਆਰ ਕਰਕੇ ਹਾਜ਼ਰ ਕੀਤੇ ਹਨ। ਸੰਗਤਾਂ ਵਾਸਤੇ ਸ਼ਰਦਾਈਆਂ ਦੇ ਪ੍ਰਸ਼ਾਦ ਤਿਆਰ ਹਨ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸ਼ਟਾਏ, ਕਰੀ ਪਾਕ ਸਭ ਸੋਚ ਪਵਿੱਤਰਾ, ਹੁਣ ਲਾਭ ਉਹ ਭੋਗ ਹਾਰਾ। ਲੱਗਾ ਹੋਇਆ ਭੋਗ ਸ਼ਹੀਦੀ ਦੇਗਾਂ ਦਾ ਪ੍ਰਸ਼ਾਦ, ਸ਼ਰਦਾਈਆਂ ਦੇ ਪ੍ਰਸ਼ਾਦ ਸੰਗਤਾਂ ਵਿੱਚ ਅਟੁੱਟ ਹੋ ਕਰਕੇ ਮਹਾਰਾਜ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਜਿਨ੍ਹਾਂ ਭੰਡਾਰਿਆਂ ਚੋਂ ਰਸਤਾਂ ਵਸਤਾਂ ਆਈਆਂ, ਭੰਡਾਰੇ ਭਰਪੂਰ ਕਰਨੇ ਆ ਗਈਆਂ ਸੰਗਤਾਂ ਦੇ ਸੇਵਾਦਾਰਾਂ ਦੇ ਮਹਾਰਾਜ, ਲਾਡਲੀਆਂ ਫੌਜਾਂ ਦੇ ਦੁੱਖਾਂ ਵਿਘਨਾਂ ਪਾਪਾਂ ਦੇ ਨਾਸ਼ ਕਰਨੇ, ਸੁੱਖਾਂ ਦਾ ਪ੍ਰਵੇਸ਼ ਕਰਨਾ, ਭਜਨ ਬੰਦਗੀ ਦੀ ਦਾਤ ਝੋਲੀ ਵਿੱਚ ਪਾਉਣੀ ਮਹਾਰਾਜ, ਕਿਰਪਾ ਕਰਨੀ ਮਹਾਰਾਜ, ਮਿਹਰ ਕਰਨੀ, ਲੇਖੇ ਕਤੇ ਨਾ ਛੁੱਟੀਐ ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਸੇਵਾਦਾਰਾਂ ਕੋਲੋਂ ਮਹਾਰਾਜ, Nihang Singh ਫੌਜਾਂ ਕੋਲੋਂ ਸ਼ਹੀਦੀ ਦੇਗਾਂ ਦੇ ਪ੍ਰਸ਼ਾਦ ਤਿਆਰ ਕਰਦਿਆਂ, ਸ਼ਰਦਾਈਆਂ ਦੇ ਪ੍ਰਸ਼ਾਦ ਤਿਆਰ ਕਰਦਿਆਂ, ਉੱਪਰ gurbani ਦੇ ਜਾਪ ਕਰਦਿਆਂ ਪਾਤਸ਼ਾਹ ਜੀ ਬੇਅੰਤ ਭੁੱਲਾਂ ਹੋਈਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਕਿਤੋਂ ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦਾ ਬਲ, ਸ਼ੁੱਧ ਸਪਸ਼ਟ ਦਰ ਘਰ ਦੀ ਸੇਵਾਦਾਰ ਆਏ ਗੁਰਸਿੱਖਾਂ ਸੰਗਤਾਂ ਦੀ ਸੇਵਾ ਸਤਿਕਾਰ ਕਰਨ ਦਾ ਬਲ ਬਖਸ਼ਣਾ।
ਮਨ ਨੀਵਾਂ ਮਤ ਉੱਚੀ ਸੁੱਚੀ ਰੱਖਣੀ, ਸਮੱਤ ਤੇ ਸੋਝੀ ਬਖਸ਼ਣੀ, ਹੋਈਆਂ ਭੁੱਲਾਂ ਦੀ ਖਿਮਾ ਕਰਨੀ ਮਹਾਰਾਜ। ਅੰਮ੍ਰਿਤ ਵੇਲੇ ਜਾਗਣ ਦੀ ਦਾਤ, ਅੰਮ੍ਰਿਤ ਵੇਲੇ ਇਸ਼ਨਾਨ, ਨਿਤਨੇਮ ਦੀਆਂ ਦਾਤਾਂ, ਗੁਰੂ ਘਰ ਦੀਆਂ ਸੇਵਾਵਾਂ ਬਖਸ਼ਣੀਆਂ, ਸਰਬੱਤ ਦਾ ਭਲਾ ਕਰਨਾ ਮਹਾਰਾਜ। ਕਿਰਪਾ ਕਰੋ, ਮਿਹਰ ਕਰੋ, ਦਇਆ ਕਰੋ ਪਾਤਸ਼ਾਹ ਜੀਓ। ਸਤਿਗੁਰ ਸੱਚੇ ਪਾਤਸ਼ਾਹ ਜੀ, ਆਪ ਜੀ ਹਜ਼ੂਰ ਮਿੱਠੇ ਪ੍ਰਸ਼ਾਦ ਹਾਜ਼ਰ ਹਨ, ਕਿਰਪਾ ਕਰਨੀ ਮਹਾਰਾਜ। ਦਰ ਪ੍ਰਵਾਨ ਹੋ, ਦਰ ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਜਿਨ੍ਹਾਂ ਭੰਡਾਰੇ ਚੋਂ ਰਸਤਾਂ ਵਸਤਾਂ ਆਈਆਂ, ਭੰਡਾਰੇ ਭਰਪੂਰ ਦਰਗਾਹੋਂ ਭੇਜਣੀਆਂ ਮਹਾਰਾਜ, ਆਪ ਕਿਰਪਾ ਕਰਨੀ, ਚੜ੍ਹਦੀ ਕਲਾ ਰੱਖਣੀ ਮਹਾਰਾਜ ਜੀ। ਖਜ਼ਾਨੇ ਭੰਡਾਰੇ ਭਰਪੂਰ ਰੱਖਣੇ, ਤੋਟ ਨਾ ਆਵੇ, ਵੱਧ ਤੋਂ ਜਾਈ ਵਾਲੀਆਂ ਕਾਮਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰੋ ਪਾਤਸ਼ਾਹ ਜੀ। ਲੱਗਿਆ ਹੋਇਆ ਸ਼ਹੀਦੀ ਦੇਗਾਂ ਦਾ ਪ੍ਰਸ਼ਾਦ, ਸ਼ਰਦਾਈਆਂ ਦੇ ਪ੍ਰਸ਼ਾਦ ਸੰਗਤਾਂ ਵਿੱਚ ਅਟੁੱਟ ਹੋ ਕਰਕੇ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਮਹਾਰਾਜ। ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ, ਸੁਖ ਹੋਵੇ ਨਾਮ ਚਿੱਤ ਆਵੇ ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ ਜੰਗੀ ਜਰਨੈਲ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀਆਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਏ।
ਸਤਿ ਸ੍ਰੀ ਅਕਾਲ।
ਫਤਿਹ ਪਾਵੇ ਗੁਰੂ ਗ੍ਰੰਥ ਗੁਰੂ ਪੰਥ ਜੀਆਂ ਨੂੰ ਭਾਵੇ, ਨਿਹਾਲ ਹੋ ਜਾਏ।
ਸਤਿ ਸ੍ਰੀ ਅਕਾਲ।
ਜੈਕਾਰਾ ਗਜਾਵੇ, ਫਤਿਹ ਪਾਵੇ ਸ਼ਹੀਦਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਏ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ ਅਕਾਲੀ ਪਿਤਾ ਧੰਨ ਧੰਨ ਗੁਰੂ ਗੋਬਿੰਦ Singh ਮਹਾਰਾਜ ਜੀਆਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਏ।
ਸਤਿ ਸ੍ਰੀ ਅਕਾਲ।
ਜੈਕਾਰਾ ਗਜਾਵੇ, ਫਤਿਹ ਪਾਵੇ ਝੂਲਦੇ ਨਿਸ਼ਾਨਾਂ ਨੂੰ ਭਾਵੇ।
ਸਤਿ
ਗੁਰਬਰ ਅਕਾਲ ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ।
ਤੇ
ਵਾਹਿਗੁਰੂ ਜੀ ਕਾ Khalsa.
ਕਾ Khalsa ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਰਦਾਸ ਬੇਨਤੀ ਹੋ ਗਈ ਆ, ਭੋਗ ਲੱਗ ਚੁੱਕਾ ਆ ਤੇ ਹੁਣ ਸ਼ਰਦਾਈਆਂ ਦੇ ਲੰਗਰ, ਦੇਗਾਂ ਲੰਗਰ ਚੱਲਣ ਲੱਗੇ ਸੰਗਤ ਦੇ ਲਈ। ਸੋ ਤਿਆਰ ਬਰ ਤਿਆਰ Singh ਵੀ ਠੰਡੇ ਮਿੱਠੇ ਸ਼ਰਦਾਈ ਦੇ ਲੰਗਰ ਚੱਲਣ ਲੱਗੇ ਆ ਜੀ।
ਉਹ Singh ਨੇ ਫੜੇ।
Singh ਜੀ ਤਿਆਰ ਬਰ ਤਿਆਰ? ਕਿਆ ਬਾਤ ਹੈ, ਤਿਆਰੀਆਂ ਪੂਰੀਆਂ ਜੀ। ਲਓ ਜੀ, ਤਿਆਰੀਆਂ ਪੂਰੀਆਂ, ਇਧਰ ਛਾਣੇ ਲੱਗੀ ਜਾਂਦੇ ਆ। ਕਿਆ ਬਾਤ ਆ।
ਮੈਂ ਜਾਣਾ, ਮੈਂ ਸਰਦਾਈ ਛਕ ਕੇ ਜਾਣਾ।
ਲਓ ਜੀ, ਸ਼ਰਦਾਈਆਂ ਦੇ ਲੰਗਰ ਲਗਾਤਾਰ ਚੱਲ ਰਹੇ ਆ। ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਰੁਕ ਰੁਕ ਕੇ ਛਕ ਕੇ ਜਾ ਰਹੀ ਆ। ਸੋ ਇੱਧਰ ਸੇਵਾਦਾਰ ਛਾਣੇ ਲਾਈ ਜਾਂਦੇ ਆ, ਰਗੜੇ ਚੱਲੀ ਜਾਂਦੇ ਆ। ਸੋ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਆ। ਬਾਬਾ ਜੀਵਨ ਸਿੰਘ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ। ਸੋ ਇੱਧਰ ਦੇਖੋ ਤੁਸੀਂ, ਰਸਦਾਂ ਦੇ ਭੰਡਾਰ ਭਰੇ ਆ ਮਹਾਰਾਜ ਦੀ ਕਿਰਪਾ ਦੇ ਨਾਲ।
ਫੜੋ ਉੱਪਰੋਂ। ਇੱਧਰ ਵੀ ਪਈਆਂ ਬਾਬਾ ਜੀ।
ਹਾਂਜੀ ਹਾਂਜੀ, ਲਓ ਲਓ ਬਾਬਾ ਜੀ ਆ।
ਬਾਬਾ ਜੀ ਵਰਤਾਉਣ ਲਈ ਪਹਿਰਾ ਕਰੋ ਉੱਥੇ, ਵਰਤਾਉਣ ਲਈ ਦੋ ਤਿੰਨ Singh ਹਨੀ, ਦੋ ਤਿੰਨ Singh ਉੱਥੇ ਵਰਤਾਉਣ ਤੇ ਹੋਵੋ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਧਰ ਜੀ ਦੇਖੋ ਜਿਹੜੀਆਂ ਰਾਸ਼ਦਾਂ ਇਹ ਗੋਲੇ ਤਿਆਰ ਹੋ ਰਹੇ ਆ ਸੁੱਟਣ ਦੇ ਲਈ ਰਗੜੇ ਤੋਂ ਬਾਅਦ ਲਈ।
ਸਰਦਾਈਆਂ ਦੇ ਲੰਗਰ ਛਕ ਕੇ ਜਾਓ ਭਾਈ, ਠੰਡੀ ਸਰਦਾਈ, ਠੰਡੇ ਮਿੱਠੀ ਸਰਦਾਈ। ਬਾਬਾ ਜੀ ਵਰਤਾਵੇ ਤੇ Singh ਹੋਵੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਚੜ੍ਹਦੀ ਕਲਾ।
ਬਹੁਤ ਵਧੀਆ ਜੀ। ਸੋ ਸਕੂਲ ਦੀ ਬੱਸ ਬੱਚਿਆਂ ਨਾਲ ਭਰੀ ਸ਼ਰਦਾਈ ਛਕ ਕੇ ਜਾ ਰਹੀ ਆ ਜੀ। ਇਹ ਆ ਜੀ ਅਨੰਦਪੁਰ ਸਾਹਿਬ ਚੌਂਕ ਦਾ ਗੜ੍ਹਸ਼ੰਕਰ ਦਾ ਨਜ਼ਾਰਾ। ਦੇਖੋ ਕਿਵੇਂ ਰੌਣਕਾਂ ਲੱਗ ਗਈਆਂ, ਦੇਖ ਲਓ ਸੰਗਤਾਂ ਸ਼ਰਦਾਈਆਂ ਛਕ ਛਕ ਕੇ ਜਾ ਰਹੀਆਂ ਆ। ਲਓ ਜੀ ਸਿੰਘਾਂ ਦੀ ਫੌਜ ਹੋਰ ਆ ਗਈ ਆ ਕੋਲ ਆਪਣੇ।
ਲੋ ਫੋਟੋ। ਵਾਹਿਗੁਰੂ ਜੀ ਕਾ Khalsa.
ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ਰਦਾਈ ਲਿਆਓ ਬਾਬਾ ਰਣਜੀਤ, ਬਾਟੇ ਲਿਆਓ ਸ਼ਰਦਾਈ ਬਾਬਾ ਜੀ ਨੂੰ।
ਸਰਦਾਈ ਛਕਣ ਵਾਲੀ ਫੌਜ।
ਮੈਂ ਪੁੱਛਿਆ ਹੁਣੇ ਪੁੱਛਿਆ।
ਮੈਂ ਬੜੇ ਫੋਨ ਕੀਤੇ, ਤੁਸੀਂ ਚੁੱਕਿਆ ਨਹੀਂ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ।
ਬਾਬਾ ਬੰਦਾ ਜੀ ਨੂੰ ਵੇਟ ਕਰਦੇ ਆ।
ਵੇਖ ਲਾਂਗੇ, ਵੇਖ
ਨਹੀਂ, ਮੇਰੀ ਤਾਂ ਸੁਣ ਲਓ, ਉਹ ਮੈਨੂੰ ਪਤਾ ਦੋ ਵਾਰੀ ਫੋਨ ਆ ਗਿਆ ਉਹਨਾਂ ਦਾ।
ਬਾਬਾ ਜੀ ਆਸਣ ਇੱਕ ਵਾਰ 4 ਮਿੰਟ ਆ ਜਾਓ।
ਸ਼ਰਦਾਈ ਤਾਂ ਛਕੋ, ਸ਼ਰਦਾਈ ਛਕ ਕੇ ਇਹ ਪ੍ਰੇਮ ਦੀਆਂ ਗੱਲਾਂ ਨਹੀਂ ਫਿਰ।
ਮੁੜਦੇ ਕਿਹੜੇ ਸਰਦਾਈ ਛਕ ਲਈ ਆ,
4।
ਕਦੋਂ?
ਹੁਣੇ ਛਕੀ ਆ, ਫੌਜਾਂ ਨੇ ਛਕਾਤੀ ਆ ਤੇ ਮੁੜ ਕੇ ਆਣ ਕੇ ਤੁਹਾਡੇ ਕੋਲ ਰੁਕਾਂਗੇ ਜ਼ਰੂਰ।
ਅੱਛਾ ਜੀ, ਠੀਕ ਹੈ। ਅਸੀਂ ਵੀ ਉੱਥੇ ਆ ਕੇ ਮੰਗ ਰਹੇ।
ਆ ਜਾਓ ਫਿਰ।
ਵਾਹਿਗੁਰੂ ਜੀ ਕਾ Khalsa.
ਸਾਰੀਆਂ ਫੌਜਾਂ ਦੀ ਬਣਾ ਲਿਓ ਪਰੇ।
ਸਤਿ ਸ੍ਰੀ ਅਕਾਲ। ਆਵਾਜ਼ ਬੰਦ ਕਰ ਦਿਓ ਬਾਬਾ ਜੀ ਉਹਦੀ।
ਆ ਜਾਓ ਬਾਬਾ ਜੀ, ਲਓ ਬਾਬਾ ਜੀ ਮਗਰ ਨੇ।
ਬਾਬਾ ਜੀ ਇੱਥੇ ਜਲ ਨਾ ਲਿਆਓ ਇੰਨਾ ਬਾਬਾ ਜੀ, ਉੱਥੇ ਤਾਰਾਂ ਤੁਹਾਡੀਆਂ ਪਟਾਕੇ ਪਏ ਨੇ ਨਾ, ਕਰੰਟ ਪਏ ਨਾ, ਅੰਦਰ ਨੂੰ ਜਾਣ ਦੇ ਜਲ ਸਾਰਾ ਹੀ। ਇੱਥੇ ਬਾਬਾ ਜੀ ਨਾ ਲੈ ਕੇ ਆਓ ਜਲ ਇੰਨਾ, ਨਾ ਕਰੋ। ਉਹ ਅੰਦਰ ਨੂੰ ਜਲ ਸਾਰਾ ਹੀ। ਉਹ ਬਾਬਾ ਜੀ ਕੱਢ ਦੇ ਬਾਹਰ ਨੂੰ।
ਉਹਦਾ ਤੁਹਾਡੇ ਨਾਲ ਦੇ ਮਿਲਾਪ
ਪਰਲੇ ਪਾਸੇ ਬੈਠੋ ਮਾੜਾ ਜਿਹਾ। ਉਹਦੇ Singh ਸਾਹਿਬ।
ਲਫਾਫਾ ਹੀ ਦੇ ਦਿੰਦਾ, ਮੈਂ ਧੋ ਲੈਂਦਾ। ਕੰਮ ਕਰਤਾ ਇਹ ਤੇਜ਼ ਵਾਲੀ ਹੈ, ਤੇਜ਼ ਵਾਲੀ।
ਸਾਰੇ Singh ਜਿਹੜੇ ਅਨੰਦਪੁਰ ਸਾਹਿਬ ਨੂੰ ਚਾਲੇ ਪਾਏ ਹੋਏ ਆ, ਉਹ ਆਪਣੇ ਪੜਾਅ ਤੇ ਰੁਕ ਰੁਕ ਕੇ ਜਾ ਰਹੇ, ਸ਼ਰਦਾਈਆਂ ਲੰਗਰ ਚੱਲ ਰਹੇ ਆ, ਛਕ ਕੇ ਜਾ ਰਹੇ ਆ। ਸੋ ਵੱਡੀ ਗਿਣਤੀ ਦੇ ਵਿੱਚ Singh ਜਿਹੜੇ ਇੱਥੇ ਸੇਵਾ 'ਚ ਵੀ ਲੱਗੇ ਹੋਏ ਆ। ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਅਨੰਦਪੁਰ ਸਾਹਿਬ ਨੂੰ ਜਾ ਰਹੀ ਆ। ਐਨ ਇਸ ਤਰ੍ਹਾਂ ਲੱਗਦਾ ਜਿੱਦਾਂ ਹੋਲੇ ਮਹੱਲੇ ਸੰਗਤਾਂ ਜਾਂਦੀਆਂ ਨਾ ਅਨੰਦਪੁਰ ਸਾਹਿਬ ਨੂੰ, ਉਹੋ ਜਿਹਾ ਆਨੰਦ ਬਣਿਆ ਹੋਇਆ ਹੈ। ਅੱਜ ਗੜ੍ਹਸ਼ੰਕਰ ਅਨੰਦਪੁਰ ਸਾਹਿਬ ਚੌਂਕ ਦੇ ਵਿੱਚ ਖੜੇ ਆ। ਸੋ ਵੱਡੀ ਗਿਣਤੀ ਦੇ ਵਿੱਚ Nihang Singh ਜਥੇਬੰਦੀਆਂ ਜਾ ਰਹੀਆਂ ਜੀ ਅੱਜ। ਤੇ ਇੱਧਰ ਚੱਲ ਰਿਹਾ ਸ਼ਰਦਾਈਆਂ ਦੇ ਲੰਗਰ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ। ਗੱਜ ਗੱਜ ਕਰਾਂਗੇ ਜਾਵੇ, ਫਤਿਹ ਪਾਵੇ, ਜੰਗੀ ਜਰਨੈਲ ਬਾਬਾ ਜੀਵਨ ਸਿੰਘ ਜੀ ਦੇ ਮਨ ਨੂੰ ਭਾਵੇ। ਖੁਸ਼ੀਆਂ ਜੀ ਕਰ ਜਾਵੇ, ਸੋਨਿਹਾਲ ਹੋ ਜਾਵੇ। ਗੱਜ ਕੇ ਜਗਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਤਰਨਾ ਦਲ ਦੇ ਮੁਖੀ 1374 ਬਾਬਾ ਦੀਪ Singh ਜੀ, ਬਾਬਾ ਧੀਰ Singh ਜੀ ਜਥੇਬੰਦੀ ਦੇ ਮੁਖੀ Singh ਸਾਹਿਬ ਜਥੇਦਾਰ ਬਾਬਾ ਮੇਜਰ Singh ਜੀ ਸਾਡੇ ਕੋਲ ਇੱਥੇ ਪਹੁੰਚੇ ਆ।
ਆ ਜਾਓ, ਆ ਜਾਓ, ਆ ਜਾਓ। ਗੱਜ ਕੇ ਜਕਾਰੇ ਜਾਵੇ, ਨਿਹਾਲ ਹੋ ਜਾਵੇ, ਝੂਲਦੇ ਸਾਹਿਬ ਨਿਸ਼ਾਨਾਂ ਨੂੰ ਭਾਵੇ।
ਜਥੇਦਾਰ ਮਲਕੀਤ Singh ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ।
ਆ ਜਾਓ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬਾਬਾ ਜੀ, ਆਹ ਸੁਨਹਿਰਾ ਉੱਥੇ ਲੈ ਜਾਓ, ਉੱਧਰ ਚੱਕੋ ਉੱਧਰ। ਬਾਬਾ ਵੀਰ ਹੋਰੀ ਪਹੁੰਚੇ ਨਹੀਂ ਹਜੇ। ਆ ਜਾਓ ਬਾਬਾ ਜਸਪਾਲ Singh ਜੀ। ਪਿੱਛੇ ਆ ਤੁਸੀਂ। ਹਾਂਜੀ, ਵਿਹਲੇ ਹੀ ਬਾਬਾ ਜੀ, ਵਿਹਲੇ ਹੀ।
ਫੋਨ ਕਰਦਾ, ਫੋਨ ਚੱਕਦਾ ਨਹੀਂ।
ਖੁੱਲੀ ਖੁੱਲੀ ਵਾਲੀ ਖੁੱਲੀ। ਸਾਹਿਬ ਦਾ ਮਨਾਣਾ ਗੁਰੂ ਨਾਨਕ ਸਾਹਿਬ ਦਾ, ਤੁਸੀਂ ਪਹੁੰਚੇ ਜੀ ਅੱਜ ਆਹੀ ਗੁਰਪੁਰਬ ਪਹਿਲਾਂ ਸੁਣਾ ਦੇਣਾ ਆਪਾਂ। ਚਲੋ ਠੀਕ ਹੈ, ਤੁਸੀਂ ਦਰਸ਼ਨ ਦੇਣੇ ਆ ਤੁਹਾਨੂੰ। ਕਰਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਵਾਹਿਗੁਰੂ। ਅਸੀਂ ਬਸ ਇੱਥੋਂ ਸਾਂਭ ਕੇ ਨਾ ਪਹਿਰਾ।
ਬਾਬਾ ਜੀ ਰਾਜਦੀਪ Singh ਜੀ, ਬਾਬਾ ਜੀ ਬੁਲਾਉਂਦੇ ਨੇ ਆਪ ਜੀ ਨੂੰ, ਆਇਓ। ਪੰਜਾਂ ਪਿਆਰਿਆਂ ਨੂੰ ਸਨਮਾਨਿਤ ਕੀਤਾ ਜਾਣਾ ਵਾ।
ਮਾਝੇ ਦੀ ਧਰਤੀ ਤੋਂ ਬਹੁਤ ਵੱਡਾ ਨਗਰ ਕੀਰਤਨ ਜੋ ਧੰਨ ਧੰਨ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੇ ਮੌਕੇ ਤੇ ਅਨੰਦਪੁਰ ਸਾਹਿਬ ਜਾ ਰਿਹਾ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਵਾਰੀ ਨਾਲ ਆ ਜੀ, ਪੰਜ ਪਿਆਰੇ ਸਾਹਿਬਾਨ। ਸੋ ਬਹੁਤ ਵੱਡਾ ਨਗਰ ਕੀਰਤਨ ਹੈ ਜੀ। ਬਹੁਤ ਸਾਰੀਆਂ ਗੱਡੀਆਂ, ਬੱਸਾਂ ਜੋ ਪਿੱਛੇ ਸੰਗਤ ਜਿਹਨਾਂ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੀ ਹੋਈ ਆ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਹੁਣ ਬਾਬਾ ਮਲਕੀਤ Singh ਜੀ ਹੋਣਾ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ ਔਰ ਸਾਡੇ ਬਹੁਤ ਹੀ ਪਿਆਰੇ ਤਰੁਣਪ੍ਰੀਤ Singh ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮਗਰ ਸ਼ਰਦਾਈ ਦਾ ਤਾਰਾ ਤਿਆਰ ਜਿਹਾ, ਕੋਈ ਗੱਲ ਨਹੀਂ, ਆਓ ਜਥੇਦਾਰ।
ਪਾਣੀ।